ਮੇਰਾ ਨਾਮ ਰਾਜਵੀਰ ਕੋਰ ਕੀ ਗੱਲ ਹੋਈ ਅੱਜ ਤੁਸੀਂ ਆਈ.ਡੀ. ਦਫ਼ਤਰ ਪਹੁੰਚੇ ਜੀ ਦਫ਼ਤਰ ਆਇਆ ਕਿ ਮੇਰੇ ਹਸਪੜਨ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਵਾ ਉਹ 5 ਸਾਲ ਕਪੂਰਥਲੇ ਜੇਲ੍ਹ ਚ 5-6 ਸਾਲ ਉਹਨਾਂ ਕੱਟੇ ਆ ਉਤੋਂ ਇੱਕ ਜਨਾਨੀ ਮਿਲ ਗਈ ਹੀ ਰਲ ਗਈ ਉਹਦੇ ਨਾਲ ਤੇ ਉਹ ਬਾਹਰ ਆਇਆ ਬੜਾ ਸੋਹਣਾ ਹੀ ਆਪਣੇ ਘਰ ਰਹਿਣ ਡਿਆ ਸਾਡੀ ਮੈਰਿਜ ਨੂੰ 8 ਸਾਲ ਹੋ ਗਿਆ ਤੇ ਮਤਲਬ ਕਿ ਉਹ ਬਾਹਰ ਆਏ ਤੇ ਇਹਨੇ ਉਹਨੂੰ ਲਾਲਚ ਦੇ ਦਿੱਤਾ ਕਿ ਮੈਂ ਕੈਨੇਡਾ ਦੀ ਪੀਆਰ ਆ ਤੇ 40 ਕਿਲੇ ਮੇਰੀ ਪੈਲੀ ਆ ਤੇ ਮੇਰੇ ਨਾਲ ਵਿਆਹ ਕਰਵਾ ਉਨੇ ਬਾਰੇ ਬਾਰ ਕਹਿ ਨੂੰ ਦੱਸਿਆ ਨਹੀਂ ਉਹਨੇ ਜਾ ਕੇ ਜਲੰਧਰ ਕੇ ਗੁਰਦੁਆਰੇ ਚ ਲਾਵਾ ਲੈ ਲੀਆਂ ਵਾ ਤੇ ਅਹੀਂ ਹੁਣ ਇਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਸਾਡੀ ਕੁੜੀ ਦੇ ਨਾਲ 2.5 ਲੱਖ ਦੀ ਲੁਧਿਆਣੇ ਵਾਲੀ ਦੀਦੀ ਨਾਲ ਠੱਗੀ ਮਾਰੀ ਇਹਨੇ ਨਾਲ 25000 ਦੀਆਂ ਵਾਲੀਆਂ ਲੈ ਆਈ ਆ ਤੇ ਵੇਖੋ ਜੀ ਸਾਡੇ ਪਿੰਡ ਦੇ ਵਿੱਚ ਵੀ ਇਹਨੇ ਕਈ ਜਾਣਿਆਂ ਨਾਲ ਠੱਗੀ ਮਾਰੀ ਆ ਤੇ ਅਹੀਂ ਇਹੋ ਮੰਗ ਕਰਦੇ ਵੀ ਮੈਂ ਹੀ ਪਹਿਲਾਂ ਵੀ ਵਿਆਹਿਆ ਹੋਇਆ ਵਾ ਲਾਪ੍ਰੀਤ ਸਿੰਘ ਮੈਂ ਉਹਦੀ ਪਤਨੀ ਆ ਰਾਜਬੀਰ ਕੌਰ ਤੇ ਸਾਨੂੰ ਇਨਸਾਫ ਦੀ ਮੰਗ ਚਾਹੀਦੀ ਸਾਡੇ ਮੰਮੀ ਪਾਪਾ ਨੂੰ ਸਾਡੀਆਂ ਕੁੜੀਆਂ ਨੂੰ ਤੇ ਲਾਪ੍ਰੀਤ ਨੂੰ ਜੇਲ੍ਹ ਦੇ ਵਿੱਚ ਖਤਰਾ ਵਾ ਇਹ ਪਹਿਲਾਂ ਵੀ ਅੱਠ ਵਿਆਹ ਕਰਾ ਚੁੱਕੀ ਨੋਵਾਂ ਵਿਆਹ ਇਹਨੇ ਲਾਪਰੀਤ ਨਾ ਕਰਾਇਆ ਹੁਣ ਇਸ ਟਾਈਮ ਤੁਹਾਡਾ ਪਤੀ ਕਿੱਥੇ ਹੈ ਮੈਂ ਇਸ ਟਾਈਮ ਮੇਰਾ ਪਤੀ ਲਾਪਰੀਤ ਸਿੰਘ ਅੰਮ੍ਰਿਤਸਰ ਵਾਲੀ ਜੇਲ੍ਹ ਚ ਹੈ ਕਿਹੜੇ ਜੁਰਮ ਚੋ ਜੇਲ੍ਹ ਚ ਗਏ ਸੀ ਉਹਨਾਂ ਨੇ ਗੱਡੀ ਦੇ ਕੇਸ ਚ ਉਹ ਵੀ ਇਹਨੇ ਕਰਵਾਇਆ ਸਾਨੂੰ ਤਾਂ ਕੋਈ ਪਤਾ ਨਹੀਂ ਹੈ ਚੰਗਾ ਭਲਾ ਕਰੇ ਬੈਠਾ ਸੀ ਇਹਨੇ ਉਹਨੂੰ ਲੁੱਟ ਖੋਚ ਅਹੀਂ ਤੱਕ ਇਹ ਮਾ ਉਹਦੀਆਂ ਜ਼ਮਾਨਤਾਂ ਕਰਾਈਆਂ ਉਹਨੂੰ ਮਾ ਹੀ ਮਤਲਬ ਕੀ ਕਰੇ ਬੁਲਾਇਆ ਸੀਗਾ ਇਹ ਹੀ ਲੋਕਾਂ ਦੇ ਕੰਮ ਕਰ ਕਰਕੇ ਉਹਦੀਆਂ ਜ਼ਮਾਨਤਾਂ ਕਰਾਈਆਂ ਦੇਹੋ ਨਾ ਜਿਹੜੀ ਔਰਤ ਐ ਜਿਸ ਨਾਲ ਵਿਆਹ ਹੋਇਆ ਉਹ ਕਿਹੜੇ ਜੁਰਮ ਤੇ ਜੇਲ੍ਹ ਚ ਸੀ ਉਹ ਮਤਲਬ ਕਿ ਜੇਲ੍ਹ ਤੋਂ ਬਾਹਰ ਆ ਚੁੱਕੀ ਉਹਨੇ ਵੀ ਅੱਗੇ ਕਹਿਣਾ 420 ਕੀਤੀ ਕਿ ਕੋ ਠੱਗੀ ਮਾਰੀ ਸਾਗਰ ਰਤੂ ਕੋ ਉਹ ਇਹਦਾ ਮਤਲਬ ਕਿ ਇਹਨੇ ਦੂਜੀ ਤੀਜੇ ਥਾਂ ਤੇ ਉਹਦੇ ਨਾਲ ਵਿਆਹ ਕਰਾਇਆ ਸੀ ਉਹਦੇ ਨਾਲ ਇਹਨੇ ਠੱਗੀ ਮਾਰੀ ਉਹਨਾਂ ਨੇ ਇੱਥੇ ਪਰਚਾ ਕਰਾਤਾ ਹੈ ਅੱਛਾ ਫੇਰ ਤੁਸੀਂ ਅੱਜ ਆਈ ਜੀ ਦਫ਼ਤਰ ਆਏ ਜੇ ਕੀ ਇਨਸਾਫ ਮੰਗਿਆ ਮੈਂ ਇਨਸਾਫ ਦੀ ਉਹ ਮੰਗ ਕਰਦੀ ਆਂ ਵੀ ਅਸੀਂ 8 ਸਾਲ ਹੋ ਗਏ ਪਹਿਲਾਂ ਵਿਆਹੇ ਹੋਏ ਆਂ ਮੈਂ ਹੁਣ ਸਾਫ਼ ਕਰਦੀ ਮੈਂ ਸਾਡੀ ਕੋਈ ਸੁਣਾਈ ਨਹੀਂ ਉਹ ਅੰਡਈ ਇਹਨੂੰ ਬਸ ਲੈ ਸਾਡੇ ਘਰ ਨਹੀਂ ਮੰਨਣੀ ਚਾਹੀਦੀ ਇਹਨੂੰ ਜੇਲ੍ਹ ਹੋਣੀ ਚਾਹੀਦੀ ਆ ਕੀ ਨਾਮ ਹੈ ਜੀ ਤੁਹਾਡਾ ਅਮਰਜੀਤ ਕੀ ਗੱਲ ਹੋਈ ਆ ਤੁਹਾਡੇ ਨਾਲ ਹਟ ਨਾਲ ਇਹ ਗੱਲ ਹੋਈ ਆ ਕਿ ਜੇਲ੍ਹ ਚੋਂ ਹੀ ਰਲ ਗਈ ਮੁੰਡੇ ਦੇ ਨਾਲ ਜੇਲ੍ਹ ਚ ਰਿਆ 5 ਸਾਲ ਤੇ ਹੁਣ ਬਾਹਰ ਕੱਡਿਆ ਸੀ ਤੇ ਮੁੜ ਕੇ ਫੇਰ ਇਹਨੇ ਠੱਗੀਆਂ ਠੋਰੀਆਂ ਮਾਰਨ ਦਾ ਦਾਤਾ ਵਿਆਹ ਕਰਕੇ ਵਿਆਹ ਕਰ ਲਿਆ ਬਾਹਰ ਧੋਕੇ ਨਾਲ ਅੱਛਾ ਜੀ ਤੇ ਹੁਣ ਤਲਗੀਆ ਕਰੂੰ ਕੀ ਨਾਮ ਆਉਦਾ ਕਿੰਨਾ ਪ੍ਰੇਤ ਨੰਗਰ ਨੰਗਰ ਲਬਾਣਾ ਨੰਗਰ ਬਾਣਾ ਕਦੋਂ ਵਿਆਹ ਕਰਾਇਆ ਸੀ ਤੇ ਕਦੋਂ ਛੱਡ ਕੇ ਗਈ ਸਾਲ ਹੋ ਗਏ ਸਾਲ ਹੋ ਗਾ ਵਿਆਹ ਤੇ ਇਸ ਤੋਂ ਇਲਾਵਾ ਹੋਰ ਵੀ ਵਿਆਹ ਕਰਾਇਆ ਸੀ ਹੋਰ ਵੀ ਵਿਆਹ ਕਰਾਇਆ ਅੱਠ ਬਤਾ ਜੀ ਤੁਹਾਡੇ ਲੜਕੇ ਨੂੰ ਕੀ ਲਾਲਚ ਦੇ ਕੇ ਵਿਆਹ ਕਰਾਇਆ ਸੀ ਕੀ ਕਰਨੀ ਲਾਲਚ ਦਿੱਤਾ ਵੀ 8 40 ਕੇ ਲੈ ਆ ਮੇਰੇ ਵੀ ਹਰਾਮ ਕਨੇਡਾ ਦੀ ਕਿ ਵਾਕੀ ਕੁੜੀ ਕੋ ਵੀ ਗਈ ਆ ਤੇ ਕੁੜੀ ਕੋ 2.5 ਲੱਖ ਦੀ ਠੱਗੀ ਮਾਰੀ ਆ ਨਾਲ ਉਹਦੀਆਂ ਵਾਲੀਆਂ ਲਾਈ ਹੁਣ ਤੁਸੀਂ ਅੱਜ ਆਈ ਜੀ ਦਫ਼ਤਰ ਪਹੁੰਚੇ ਜੇ ਕਿਸ ਤਰੀਕੇ ਦੇ ਇਨਸਾਫ ਦੀ ਮੰਗ ਕਰਦੇ ਆਂ ਅਹੀਂ ਸਾਡੇ ਮਗਰੋਂ ਲੱਤ ਨਹੀਂ ਚਾਹੀਦੀ ਇਹ ਕਿਸ ਤਰ੍ਹਾਂ ਸਾਡਾ ਪਿੰਨਾਂ ਨੂੰ ਹੈ ਤੁਹਾਡੀ ਨੂੰ ਵੀ ਅੱਜ ਨਾਂ ਲਾਈ ਆ ਜੀ ਕੀ ਕਹਿਣਾ ਚਾਹੋਗੇ ਮੁੰਡੇ ਦਾ ਤੁਹਾਡੇ ਦਾ ਪਹਿਲਾਂ ਵੀ ਵਿਆਹ ਹੋਇਆ ਹੈ ਜੀ ਹਾਂ ਜੀ ਹਾਂ ਜੀ ਹੋਇਆ ਸੀ ਮੇਰਾ ਨਾਮ ਰਵੀ ਗਿੱਲ ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ ਇਹ ਆ ਗਿਆ ਬੀਬੀ ਅੱਜ ਡੇਰੇ ਵੱਲੇ ਵੀ ਆਈ ਸੀਗੀ ਕਾਫੀ ਵਾਰੀ ਇਹਨਾਂ ਦੇ ਨਾਲ ਠੱਗੀ ਵਜੀ ਆ ਮਨਪ੍ਰੀਤ ਕੌਰ ਨਾਂ ਦੀ ਜਨਾਨੀ ਆ ਉਹਨੇ ਇਹਦੇ ਘਰ ਵਾਲੇ ਨਾਲ ਜ਼ਬਰਦਸਤੀ ਪੀਆਰ ਦਾ ਬਹਾਨਾ ਮਾਰ ਕੇ 40 ਕਿੱਲੇ ਮੇਰੀ ਜ਼ਮੀਨ ਆ ਕਿਉਂਕਿ ਉਹਨੇ 4-5 ਵਿਆਹ ਅੱਗੇ ਵੀ ਕਰਾ ਚੁੱਕੀ ਆ ਜਿਸ ਦੇ ਸਬੂਤ ਸਾਡੇ ਕੋਲ ਆ ਤੇ ਇੱਕ ਉਹਨੇ ਕਿਸੇ ਸਾਗਰ ਰਤੂ ਦੇ ਨਾਂ ਦਾ ਬੰਦਾ ਆ ਉਹਨੇ ਕਪੂਰਥਲੇ ਦੇ ਵਿੱਚ ਪਰਚਾ ਦਰਜੇ ਦੇ ਉੱਤੇ ਖਿਲਾਫ 420 ਦਾ ਕਰਾਇਆ ਵਾ ਅਸੀਂ ਕਹਿੰਦੇ ਆ ਕਿ ਇਹ ਇਹਦੇ ਖਿਲਾਫ ਜਿਹੜਾ ਆ ਬੰਦੇ ਜੁਰਮਾਂ ਤਹਿਤ ਪਰਚਾ ਦਰਜ ਹੋਣਾ ਚਾਹੀਦਾ ਕਿ ਇਹ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਉਹਦਾ ਜਿਹੜਾ ਵਾ ਕਿ ਬਦਮਾਸ਼ਾਂ ਨਾਲ ਬਹਿਣ ਖਲੋਣਾ ਇਸ ਟਾਈਮ ਉਹ ਜਿਹੜਾ ਲਖਪ੍ਰੀਤ ਸਿੰਘ ਨੂੰ ਧਮਕਾ ਰਹੀ ਆ ਜਾਂ ਕੀ ਕਹੇ ਇਹ ਜੀ ਲਖਪ੍ਰੀਤ ਸਿੰਘ ਨੂੰ ਧਮਕਾ ਰਹੀ ਆ ਜੇਲ੍ਹ 'ਚ ਜਾ ਕੇ ਕਿ ਮੈਂ ਤੇਰੇ ਤੇ ਅੱਗੇ ਝੂਠੇ ਪਰਚੇ ਪਾਏ ਮੈਂ ਹੋਰ ਪਵਾਵਾਂਗੀ ਇਹੀ ਨੂੰ ਮਤਲਬ ਕਿ ਜ਼ਬਰਦਸਤੀ ਜ਼ਬਰਦਸਤੀ ਕਹਿੰਦੀ ਰਹੀ ਆ ਕਿ ਤੂੰ ਲੁੱਟਾ ਖੋਹਵਾਕਾਰ ਜੋ ਵੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੀ ਇਹੀ ਜਨਾਨੀ ਆ ਕਿਉਂਕਿ ਇਹੀ ਮਾਸਟਰਮਾਈਂਡ ਆ ਮਗਰ ਡੀਆਈਜੀ ਸਾਹਿਬ ਨੇ ਕੀ ਭਰੋਸਾ ਦਵਾਇਆ ਡੀਆਈਜੀ ਸਾਹਿਬ ਜੀ ਦੇ ਹੈ ਨਹੀਂ ਜੀ ਉਹਨਾਂ ਦੇ ਪੀਐਸਓ ਸਾਹਿਬ ਮਿਲੇ ਆ ਉਹਨਾਂ ਨੇ ਕਿਹਾ ਜੀ ਕੱਲ ਡੀਆਈਜੀ ਸਾਹਿਬ ਮਿਲਣਗੇ ਤੇ ਆਪਾਂ ਤੁਹਾਨੂੰ ਜੋ ਵੀ ਪੇਸ਼ ਕਰਾ ਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ